ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਤੁਹਾਡੇ N M S ਅਤੇ P S T S E ਦੀ ਤਿਆਰੀ ਦੇ ਲਈ। ਇਸ ਵੀਡੀਓ ਤੋਂ ਪਹਿਲਾਂ ਆਪਾਂ ਇੱਕ ਪਾਰਟ ਤੁਹਾਡੇ ਲਈ ਬਣਾ ਚੁੱਕੇ, ਜੇਕਰ ਤੁਸੀਂ ਨਹੀਂ ਵੇਖਿਆ ਤਾਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਹੈ, ਤੁਸੀਂ ਉੱਥੋਂ ਦੇਖ ਸਕਦੇ ਹੋਗੇ। ਅੱਜ ਆਪਾਂ ਜਿਹੜਾ ਦੂਸਰਾ ਪਾਰਟ ਹੈਗਾ ਉਹ ਸਟਾਰਟ ਕਰਾਂਗੇ। ਇਹਦੇ ਵਿੱਚ ਸਮਾਜਿਕ ਸਿੱਖਿਆ ਵਿਸ਼ੇ ਦੇ ਜਿਹੜੇ ਬਹੁਤ ਮਹੱਤਵਪੂਰਨ ਪ੍ਰਸ਼ਨ ਹੈਗੇ ਉਹ ਆਪਾਂ ਹੱਲ ਕਰਾਂਗੇ। ਆਓ ਸ਼ੁਰੂ ਕਰੀਏ ਆਪਾਂ। ਹਾਂਜੀ ਬੇਟਾ, ਪਹਿਲਾ ਪ੍ਰਸ਼ਨ ਆਪਣਾ ਅੱਜ ਦਾ, ਰਾਮਾਕ੍ਰਿਸ਼ਨ ਮਿਸ਼ਨ ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਹਾਂਜੀ, ਰਾਮਾਕ੍ਰਿਸ਼ਨ ਮਿਸ਼ਨ ਦੀ ਸਥਾਪਨਾ ਕੀਤੀ ਗਈ ਸੀ ਬੇਟਾ ਅਠਾਰਾਂ ਸੌ ਸਤਾਨਵੇਂ ਦੇ ਵਿੱਚ, ਠੀਕ ਹੈ, ਅਠਾਰਾਂ ਸੌ ਸਤਾਨਵੇਂ, ਅਠਾਰਾਂ ਸੌ ਸਤਾਨਵੇਂ। ਅੱਗੇ ਚਲੋ, ਅਗਲਾ ਪ੍ਰਸ਼ਨ, ਬ੍ਰਹਮੋ ਸਮਾਜ ਦੇ ਇੱਕ ਪ੍ਰਸਿੱਧ ਆਗੂ ਸਨ। ਹਾਂਜੀ, ਜੋ ਬ੍ਰਹਮੋ ਸਮਾਜ ਸੀ ਉਹਦੇ ਪ੍ਰਸਿੱਧ ਆਗੂ ਸੀ ਵੀ ਕੇਸ਼ਵ ਚੰਦਰ ਸੇਨ। ਅਗਲਾ ਪ੍ਰਸ਼ਨ, ਅਠਾਰਾਂ ਸੌ ਅਠਾਨਵੇਂ ਦੇ ਵਿੱਚ ਸੈਂਟਰਲ ਹਿੰਦੂ ਕਾਲਜ ਕਿੱਥੇ ਸਥਾਪਿਤ ਕੀਤਾ ਗਿਆ ਬੇਟਾ? ਬਨਾਰਸ ਦੇ ਵਿੱਚ, ਠੀਕ ਹੈ ਜੀ। ਹਾਂਜੀ ਬੇਟਾ, ਅਗਲਾ ਪ੍ਰਸ਼ਨ ਆਪਣਾ, ਕੇਸ਼ਵ ਚੰਦਰ ਦੀਆਂ ਕੋਸ਼ਿਸ਼ਾਂ ਕਾਰਨ ਦੂਜੇ ਵਿਆਹ ਉੱਤੇ ਪਾਬੰਦੀ ਕਦੋਂ ਲਗਾਈ ਗਈ? ਠੀਕ ਹੈ, ਦੂਸਰੇ ਵਿਆਹ ਉੱਤੇ ਪਾਬੰਦੀ ਕਦੋਂ ਲਗਾਈ ਗਈ ਕੇਸ਼ਵ ਚੰਦਰ ਦੀਆਂ ਕੋਸ਼ਿਸ਼ਾਂ ਦੇ ਅਨੁਸਾਰ? ਅਠਾਰਾਂ ਸੌ ਬਹੱਤਰ ਦੇ ਵਿੱਚ, ਠੀਕ ਹੈ, ਅਠਾਰਾਂ ਸੌ ਬਹੱਤਰ। ਅਗਲਾ ਪ੍ਰਸ਼ਨ ਬੇਟਾ, ਪਰਮਹੰਸ ਮੰਡਲੀ ਦੀ ਸਥਾਪਨਾ ਕਦੋਂ ਕੀਤੀ ਗਈ? ਪਰਮਹੰਸ ਮੰਡਲੀ ਦੀ ਸਥਾਪਨਾ ਕਦੋਂ ਕੀਤੀ ਗਈ ਬੇਟਾ? ਅਠਾਰਾਂ ਸੌ ਉਣੰਜਾ ਦੇ ਵਿੱਚ। ਊੜਾ ਆਪਸ਼ਨ ਇਹਦੇ ਲਈ ਸਹੀ ਆ ਜਾਏਗੀ, ਅਠਾਰਾਂ ਸੌ ਉਣੰਜਾ। ਆਓ ਆਪਾਂ ਹੁਣ ਭੂਗੋਲ ਦਾ ਜਿਹੜਾ ਭਾਗ ਹੈਗਾ ਉਹਦੇ ਜਿਹੜੇ ਮਹੱਤਵਪੂਰਨ ਪ੍ਰਸ਼ਨ ਹੈਗੇ ਉਹ ਹੱਲ ਕਰਾਂਗੇ। ਭਾਰਤ ਵਿੱਚ ਤਾਂਬੇ ਦੇ ਭੰਡਾਰ ਕਿੱਥੇ ਹਨ? ਹਾਂਜੀ, ਤਾਂਬੇ ਦੇ ਭੰਡਾਰ ਕਿੱਥੇ ਪਾਏ ਜਾਂਦੇ ਬੇਟਾ? ਸਿੰਘਭੂਮ, ਠੀਕ ਹੈ। ਸਿੰਘਭੂਮ ਕਿਹੜੇ ਰਾਜ ਦੇ ਵਿੱਚ ਹੈਗਾ? ਝਾਰਖੰਡ ਦੇ ਵਿੱਚ। ਕਿੱਥੇ ਹੈ ਬੇਟਾ? ਝਾਰਖੰਡ ਦੇ ਵਿੱਚ, ਠੀਕ ਹੈ ਜੀ। ਆਓ ਅਗਲਾ ਪ੍ਰਸ਼ਨ ਕਰੀਏ ਆਪਾਂ। ਭਾਰਤ ਵਿੱਚ ਇੱਕ ਸਾਲ ਵਿੱਚ ਕਣਕ ਪੈਦਾ ਕਰਨ ਵਾਲਾ ਕਿਹੜਾ ਰਾਜ ਹੈਗਾ? ਮਤਲਬ ਸਭ ਤੋਂ ਵੱਧ ਪੈਦਾ ਕਰਨ ਵਾਲਾ ਕਿਹੜਾ ਰਾਜ ਹੈ ਬੇਟਾ? ਉੱਤਰ ਪ੍ਰਦੇਸ਼, ਠੀਕ ਹੈ। ਭਾਰਤ ਵਿੱਚ ਸਭ ਤੋਂ ਵੱਧ ਕਣਕ ਪੈਦਾ ਕਰਨ ਵਾਲਾ ਰਾਜ ਉੱਤਰ ਪ੍ਰਦੇਸ਼। ਜੇ ਸਾਨੂੰ ਪ੍ਰਤੀ ਹੈਕਟੇਅਰ ਦੇ ਹਿਸਾਬ ਨਾਲ ਪੁੱਛਦੇ ਫਿਰ ਆਪਾਂ ਪੰਜਾਬ ਟਿਕ ਕਰਨਾ ਸੀ। ਆਓ ਅਗਲਾ ਪ੍ਰਸ਼ਨ, ਕੋਲਕਾਤਾ ਕਿਸ ਨਦੀ ਦੇ ਕਿਨਾਰੇ ਉੱਤੇ ਸਥਿਤ ਹੈ? ਕੋਲਕਾਤਾ ਜਾਂ ਕਲਕੱਤਾ, ਠੀਕ ਹੈ, ਹੁਣ ਕੋਲਕਾਤਾ ਕਿਹਾ ਜਾਂਦਾ ਹੈਗਾ, ਤਾਂ ਕਿਸ ਨਦੀ ਦੇ ਕਿਨਾਰੇ ਉੱਤੇ ਸਥਿਤ ਹੈ ਬੇਟਾ? ਹੁਗਲੀ, ਠੀਕ ਹੈ। ਕਿਹੜੀ ਨਦੀ ਹੈ? ਹੁਗਲੀ ਨਦੀ। ਹਾਂਜੀ ਬੇਟਾ, ਅਗਲਾ ਪ੍ਰਸ਼ਨ ਆਪਣਾ, ਹਿਮਾਲਿਆ ਪਰਬਤ ਕਿਸ ਕਿਰਿਆ ਦੁਆਰਾ ਬਣੇ ਹਨ? ਜੋ ਹਿਮਾਲਿਆ ਪਰਬਤ ਹੈ ਨਾ, ਭਾਰਤ ਦੇ ਉੱਤਰ ਵਿੱਚ ਸਥਿਤ ਹੈ, ਉਹ ਕਿਸ ਕਿਰਿਆ ਦੁਆਰਾ ਬਣੇ ਹਨ? ਹਾਂਜੀ ਬੇਟਾ, ਜੋ ਹਿਮਾਲਿਆ ਪਰਬਤ ਦਾ ਨਿਰਮਾਣ ਹੈ ਉਹ ਹੈਗਾ ਬਲਣ ਕਿਰਿਆ ਕਾਰਨ, ਬਲਣ ਕਾਰਨ, ਠੀਕ ਹੈ।
ਪ੍ਰਸ਼ਨ ਨੰਬਰ ਪੈਂਤੀ, ਪੈਂਤੀ ਅਗਲਾ ਨਾ ਅਗਲਾ ਪ੍ਰਸ਼ਨ ਆਪਣਾ, ਨਦੀਆਂ ਦੁਆਰਾ ਲਿਆ ਕੇ ਵਿਛਾਈ ਗਈ ਮਿੱਟੀ, ਠੀਕ ਹੈ, ਤਾਂ ਉਸ ਮਿੱਟੀ ਨੂੰ ਕੀ ਕਹਿੰਦਾ ਬੇਟਾ? ਜਲੋਢੀ ਮਿੱਟੀ, ਠੀਕ ਹੈ। ਜਲ ਪਲੱਸ ਰੋੜੀ, ਠੀਕ ਹੈ, ਜਲ ਦੁਆਰਾ ਲਿਆ ਲਿਆ ਰੋੜ ਕੇ ਲਿਆਂਦੀ ਗਈ ਮਿੱਟੀ ਨੂੰ ਆਪਾਂ ਕਿਹੜੀ ਮਿੱਟੀ ਕਹਿ ਦਿੰਦੇ ਹਾਂ ਬੇਟਾ? ਜਲੋੜ ਮਿੱਟੀ, ਠੀਕ ਹੈ, ਜਾਂ ਜਲੋਢੀ ਮਿੱਟੀ ਵੀ ਬੋਲਦੇ ਨੇ ਇਹਨੂੰ, ਠੀਕ ਹੈ। ਆਪਾਂ ਇਹ ਯਾਦ ਰੱਖਣਾ ਗਾ। ਆਓ ਹੁਣ ਨਾਗਰਿਕ ਸ਼ਾਸਤਰ ਦੇ ਹੱਲ ਕਰੀਏ ਪ੍ਰਸ਼ਨ। ਸੁਰੱਖਿਆ ਪਰਿਸ਼ਦ ਦੇ ਸੁਰੱਖਿਆ ਪਰਿਸ਼ਦ ਦੇ ਕੁੱਲ ਕਿੰਨੇ ਸਥਾਈ ਅਤੇ ਅਸਥਾਈ ਮੈਂਬਰ ਹੁੰਦੇ ਹਨ? ਤਾਂ ਇਹ ਸੁਰੱਖਿਆ ਪਰਿਸ਼ਦ ਹੈ ਬੇਟਾ, ਉਹਦੇ ਸਥਾਈ ਮੈਂਬਰ ਹੁੰਦੇ ਨੇ ਪੰਜ, ਠੀਕ ਹੈ, ਤੇ ਅਸਥਾਈ ਮੈਂਬਰਾਂ ਦੀ ਗਿਣਤੀ ਹੁੰਦੀ ਹੈਗੀ ਦਸ, ਠੀਕ ਹੈ। ਪਰਮਾਨੈਂਟ ਮੈਂਬਰ ਪੰਜ ਨੇ ਤੇ ਠੀਕ ਹੈ, ਜਿਹੜੇ ਟੈਂਪਰੇਰੀ ਅਸਥਾਈ ਮੈਂਬਰ ਨੇ ਉਹ ਦਸ ਨੇ, ਇਹ ਤੁਸੀਂ ਯਾਦ ਰੱਖਣਾ। ਸੁਰੱਖਿਆ ਪਰਿਸ਼ਦ ਦੇ ਕੁੱਲ ਮੈਂਬਰ ਕਿੰਨੇ? ਪੰਦਰਾਂ, ਪੰਜ ਸਥਾਈ ਤੇ ਦਸ ਅਸਥਾਈ। ਹਾਂਜੀ ਬੇਟਾ, ਅਗਲਾ ਪ੍ਰਸ਼ਨ, ਅੰਤਰਰਾਸ਼ਟਰੀ ਅਦਾਲਤ ਹੈ ਕਿੱਥੇ ਸਥਿਤ? ਅੰਤਰਰਾਸ਼ਟਰੀ ਅਦਾਲਤ ਅਦਾਲਤ ਵੀ ਇਹ ਸਥਿਤ ਹੈਗੀ ਹੇਗ ਦੇ ਵਿੱਚ, ਠੀਕ ਹੈ। ਅਗਲਾ ਪ੍ਰਸ਼ਨ, ਯੂਨੈਸਕੋ ਦੀ ਸਥਾਪਨਾ ਕਦੋਂ ਹੋਈ? ਠੀਕ ਹੈ, ਯੂਨੈਸਕੋ ਵੀ ਇੱਕ ਜਿਹੜਾ ਯੂ ਐਨ ਓ ਹੈ, ਸੰਯੁਕਤ ਰਾਸ਼ਟਰ, ਉਸ ਦੀ ਇੱਕ ਸੰਸਥਾ ਹੈਗੀ। ਇਸ ਦੀ ਸਥਾਪਨਾ ਕਦੋਂ ਹੋਈ ਬੇਟਾ? ਇਸ ਦੀ ਸਥਾਪਨਾ ਹੋਈ ਸੀ ਜੀ ਉੱਨੀ ਸੌ ਛਿਆਲੀ ਦੇ ਵਿੱਚ, ਠੀਕ ਹੈ। ਅਗਲਾ ਪ੍ਰਸ਼ਨ, ਅੰਤਰਰਾਸ਼ਟਰੀ ਸਿਹਤ ਸੰਗਠਨ, ਇਹਨੂੰ ਡਬਲਿਊ ਐਚ ਓ ਬੋਲ ਦਿੰਦੇ ਨੇ ਬੇਟਾ, ਵਰਲਡ ਹੈਲਥ ਆਰਗੇਨਾਈਜੇਸ਼ਨ, ਠੀਕ ਹੈ। ਇਹਦੀ ਸਥਾਪਨਾ ਕਦੋਂ ਹੋਈ ਬੇਟਾ? ਇਹਦੀ ਸਥਾਪਨਾ ਹੋਈ ਸੀ ਉੱਨੀ ਸੌ ਉਣੰਜਾ ਦੇ ਵਿੱਚ, ਠੀਕ ਹੈ ਜੀ। ਅੱਗੇ ਅਗਲਾ ਪ੍ਰਸ਼ਨ ਆ ਗਿਆ, ਵਿਸ਼ਵ ਬੈਂਕ, ਵਰਲਡ ਬੈਂਕ ਦੀ ਸਥਾਪਨਾ ਕਦੋਂ ਹੋਈ ਬੇਟਾ? ਉੱਨੀ ਸੌ ਪੈਂਤਾਲੀ ਦੇ ਵਿੱਚ, ਠੀਕ ਹੈ। ਤਿੰਨੇ ਇੰਪੋਰਟੈਂਟ ਕੁਐਸਚਨ ਹੈ, ਤੁਸੀਂ ਯਾਦ ਰੱਖਣੇ ਆ। ਯੂਨੈਸਕੋ ਦੀ ਸਥਾਪਨਾ ਉੱਨੀ ਸੌ ਛਿਆਲੀ ਦੇ ਵਿੱਚ, ਅੰਤਰਰਾਸ਼ਟਰੀ ਸਿਹਤ ਸੰਗਠਨ ਯਾਨੀ ਕਿ W H O World Health Organization ਦੀ ਸਥਾਪਨਾ ਉੱਨੀ ਸੌ ਉਣੰਜਾ, ਵਿਸ਼ਵ ਬੈਂਕ ਵਰਲਡ ਬੈਂਕ ਦੀ ਸਥਾਪਨਾ ਉੱਨੀ ਸੌ ਪੈਂਤਾਲੀ, ਠੀਕ ਹੈ ਬੇਟਾ। ਹਾਂਜੀ, ਆਓ ਅੱਗੇ ਆਪਾਂ ਦੁਬਾਰਾ ਫਿਰ ਇਤਿਹਾਸ ਦੇ ਕੁਝ ਮਹੱਤਵਪੂਰਨ ਪ੍ਰਸ਼ਨ ਕਰੀਏ। ਸੈਯਦ ਅਹਿਮਦ ਖਾਨ ਨੇ ਉੱਨੀਵੀਂ ਸਦੀ ਵਿੱਚ ਇਸਲਾਮੀ ਸਮਾਜ ਅਤੇ ਧਰਮ ਦੇ ਸੁਧਾਰ ਲਈ ਕਿਸ ਅੰਦੋਲਨ ਦੀ ਨੀਂਹ ਰੱਖੀ? ਤਾਂ ਸੈਯਦ ਅਹਿਮਦ ਖਾਨ ਨੇ ਕਿਹੜੀ ਲਹਿਰ ਦੀ ਸਥਾਪਨਾ ਕੀਤੀ ਸੀ ਬੇਟਾ? ਕਿਹੜਾ ਅੰਦੋਲਨ ਚਲਾਇਆ ਗਿਆ ਸੀ? ਅਲੀਗੜ੍ਹ ਅੰਦੋਲਨ, ਹੈ ਨਾ। ਹਾਂਜੀ ਬੇਟਾ, ਅਗਲਾ ਪ੍ਰਸ਼ਨ ਆਪਣਾ, ਮੁਹੰਮਡਨ ਐਂਗਲੋ ਓਰੀਐਂਟਲ ਕਾਲਜ ਦੀ ਸਥਾਪਨਾ ਕਿੱਥੇ ਹੋਈ? ਹਾਂਜੀ, ਜੋ ਮੁਹੰਮਡਨ ਐਂਗਲੋ ਓਰੀਐਂਟਲ ਕਾਲਜ ਸੀ, ਇਹਦੀ ਸਥਾਪਨਾ ਹੋਈ ਸੀ ਬੇਟਾ ਅਲੀਗੜ੍ਹ ਦੇ ਵਿੱਚ, ਠੀਕ ਹੈ ਜੀ। ਹੁਣ ਜੋ ਅਲੀਗੜ੍ਹ ਮੁਸਲਿਮ ਵਿਸ਼ਵ ਵਿਦਿਆਲਿਆ ਦੀ ਸਥਾਪਨਾ ਕਦੋਂ ਹੋਈ? ਤੇ ਇਹਦੀ ਸਥਾਪਨਾ ਹੋਈ ਸੀ ਬੇਟਾ ਉੱਨੀ ਸੌ ਵੀਹ ਦੇ ਵਿੱਚ, ਠੀਕ ਹੈ। ਦੇਖੋ ਵੀ ਜੋ ਮੁਹੰਮਡਨ ਐਂਗਲੋ ਓਰੀਐਂਟਲ ਕਾਲਜ ਸੀ ਨਾ, ਇਹੀ ਬਾਅਦ ਦੇ ਵਿੱਚ ਅਲੀਗੜ੍ਹ ਮੁਸਲਿਮ ਵਿਸ਼ਵ ਵਿਦਿਆਲਿਆ ਬਣ ਗਿਆ ਸੀ, ਠੀਕ ਹੈ, ਉੱਨੀ ਸੌ ਵੀਹ ਦੇ ਵਿੱਚ।
ਅਗਲਾ ਪ੍ਰਸ਼ਨ, ਸਰ ਸੈਯਦ ਅਹਿਮਦ ਖਾਨ ਨੂੰ ਸਰ ਦੀ ਉਪਾਧੀ ਕਦੋਂ ਮਿਲੀ? ਠੀਕ ਹੈ, ਸੈਯਦ ਅਹਿਮਦ ਖਾਨ ਨੂੰ ਸਰ ਦੀ ਜਿਹੜੀ ਉਪਾਧੀ ਸੀ ਉਹ ਕਦੋਂ ਮਿਲੀ ਬੇਟਾ? ਅਠਾਰਾਂ ਸੌ ਅਠਾਨਵੇਂ, ਠੀਕ ਹੈ, ਅਠਾਰਾਂ ਸੌ ਅਠਾਨਵੇਂ। ਅਗਲਾ ਪ੍ਰਸ਼ਨ ਆਪਣਾ, ਮੁਹੰਮਡਨ ਐਂਗਲੋ ਓਰੀਐਂਟਲ ਕਾਲਜ ਦੀ ਸਥਾਪਨਾ ਕਦੋਂ ਹੋਈ? ਅਠਾਰਾਂ ਸੌ ਪਚੱਤਰ। ਦੇਖੋ ਵੀ ਜੋ ਇਹ ਕਾਲਜ ਸੀ ਮੁਹੰਮਡਨ ਐਂਗਲੋ ਓਰੀਐਂਟਲ ਕਾਲਜ, ਇਹ ਹੀ ਬਾਅਦ ਦੇ ਵਿੱਚ ਅਲੀਗੜ੍ਹ ਮੁਸਲਿਮ ਅਲੀਗੜ੍ਹ ਯੂਨੀਵਰਸਿਟੀ ਬਣ ਗਿਆ ਸੀ। ਹਾਂਜੀ ਬੇਟਾ, ਹੁਣ ਆਪਾਂ ਭੂਗੋਲ ਦੇ ਹੱਲ ਕਰਦੇ ਹਾਂ ਕੁਝ ਮਹੱਤਵਪੂਰਨ ਪ੍ਰਸ਼ਨ। ਹੇਠ ਲਿਖਿਆਂ ਵਿੱਚੋਂ ਭਾਰਤ ਦੇ ਭੁੱਖ ਮੁੱਖ ਨਿਰਯਾਤ ਕਿਹੜੇ ਹੈਗੇ? ਠੀਕ ਹੈ, ਜਿਹੜੇ ਅਸੀਂ ਦੂਸਰੇ ਦੇਸ਼ਾਂ ਤੋਂ ਹੈ ਨਾ ਭੇਜ ਦਿਆਂਗੇ। ਤਾਂ ਦੇਖੋ ਇਹਨਾਂ ਦੇ ਵਿੱਚੋਂ ਮੁੱਖ ਨਿਰਯਾਤ ਕਿਹੜੇ ਹੈਗੇ? ਹਾਂਜੀ ਬੇਟਾ, ਤਾਂ ਇਹਦੇ ਵਿੱਚ ਜਿਹੜੀ ਸਾਡੀ ਥਰਡ ਆਪਸ਼ਨ ਹੈ ਵੀ ਹੀਰੇ, ਗਹਿਣੇ, ਚਾਹ, ਕੱਚਾ ਲੋਹਾ, ਠੀਕ ਹੈ, ਇਹ ਆਪਸ਼ਨ ਸਾਡੀ ਸਹੀ ਹੈ ਜੀ। ਅਗਲਾ ਪ੍ਰਸ਼ਨ ਆਪਣਾ, ਹੇਠ ਲਿਖਿਆਂ ਵਿੱਚੋਂ ਕਿਹੜੀ ਸਭ ਤੋਂ ਵੱਧ ਮੁਸਾਮਦਾਰ ਚਟਾਨ ਹੈਗੀ? ਦੇਖੋ ਵੀ ਕਿਹੜੀ ਚਟਾਨਾਂ ਸਭ ਤੋਂ ਵੱਧ ਮੁਸਾਮਦਾਰ ਨੇ? ਰੇਤ ਪੱਥਰ, ਠੀਕ ਹੈ ਜੀ। ਅਗਲਾ ਪ੍ਰਸ਼ਨ ਆ ਗਿਆ ਆਪਣਾ, ਹੇਠ ਲਿਖਿਆਂ ਵਿੱਚੋਂ ਕਿਹੜੀ ਨਦੀ ਦਰਾੜ ਘਾਟੀ ਵਿੱਚੋਂ ਵਗਦੀ ਹੈ? ਠੀਕ ਹੈ, ਦੇਖੋ ਬੇਟਾ ਇਹਨਾਂ ਦੇ ਵਿੱਚੋਂ ਕਿਹੜੀ ਨਦੀ ਦਰਾੜ ਘਾਟੀ ਦੇ ਵਿੱਚ ਵਗਦੀ ਹੈ? ਤਾਪੀ ਨਦੀ, ਠੀਕ ਹੈ, ਤਾਪੀ ਜਾਂ ਤਾਪਤੀ ਜਾਂ ਫਿਰ ਤਾਪਦੀ, ਠੀਕ ਹੈ, ਇੱਕੋ ਹੀ ਨਾਮ ਹੈਗਾ, ਤਾਪੀ, ਤਾਪਤੀ ਜਾਂ ਤਾਪਦੀ। ਹਾਂਜੀ ਬੇਟਾ, ਅਗਲਾ ਪ੍ਰਸ਼ਨ, ਸੰਸਾਰ ਵਿੱਚ ਕਣਕ ਪੈਦਾ ਕਰਨ ਵਾਲੇ ਮੁੱਖ ਖੇਤਰ ਕਿਹੜੇ ਹਨ? ਹਾਂਜੀ, ਸੰਸਾਰ ਦੇ ਵਿੱਚ ਕਣਕ ਪੈਦਾ ਕਰਨ ਵਾਲੇ ਮੁੱਖ ਖੇਤਰ ਕਿਹੜੇ ਆ ਬੇਟੇ? ਇਹਦੇ ਲਈ ਆੜਾ ਆਪਸ਼ਨ ਸੀ ਆ ਜਾਏਗੀ, ਸ਼ੀਤ ਉਸ਼ਣ ਘਾਹ ਦੇ ਮੈਦਾਨ। ਅਗਲਾ ਪ੍ਰਸ਼ਨ, ਛਿੱਜਣ ਕੀ ਹੈ? ਛਿੱਜਣ ਕੀ ਹੈ ਬੇਟਾ? ਛਿੱਜਣ ਹੁੰਦਾ ਵੀ ਚਟਾਨਾਂ ਦਾ ਟੁੱਟਣਾ ਭੱਜਣਾ, ਠੀਕ ਹੈ, ਇਹਦੇ ਲਈ ਸਾਡੀ ਊੜਾ ਆਪਸ਼ਨ ਸਹੀ ਆ ਜਾਏਗੀ। ਛਿੱਜਣ ਕੀ ਹੈ ਬੇਟਾ? ਚਟਾਨਾਂ ਦਾ ਟੁੱਟਣਾ ਜਾਂ ਭੱਜਣਾ, ਠੀਕ ਹੈ ਜੀ। ਆਓ ਫੇਰ ਆਪਾਂ ਇਤਿਹਾਸ ਦੇ ਕੁਝ ਮਹੱਤਵਪੂਰਨ ਪ੍ਰਸ਼ਨ ਕਰੀਏ, ਠੀਕ ਹੈ। ਬਾਈਬਲ ਵਿੱਚ ਭਾਰਤ ਲਈ ਕਿਸ ਸ਼ਬਦ ਦੀ ਵਰਤੋਂ ਕੀਤੀ ਗਈ? ਹਾਂਜੀ, ਬਾਈਬਲ ਵਿੱਚ ਭਾਰਤ ਨੂੰ ਕੀ ਕਿਹਾ ਗਿਆ ਬੇਟਾ? ਹੋਡੂ। ਕੀ ਕਿਹਾ ਗਿਆ ਵੀ? ਹੋਡੂ। ਬਾਈਬਲ ਵਿੱਚ ਭਾਰਤ ਲਈ ਸ਼ਬਦ ਵਰਤਿਆ ਗਿਆ ਹੈਗਾ ਹੋਡੂ। ਡੈਸ਼ ਨੇ ਭਾਰਤ ਨੂੰ ਤਾਇਨਚੂ ਦਾ ਨਾਮ ਦਿੱਤਾ। ਕਿਹਨਾਂ ਨੇ ਕਿਹਾ ਸੀ ਬੇਟਾ ਤਾਇਨਚੂ? ਚੀਨੀਆਂ ਨੇ, ਹੈ ਨਾ। ਭਾਰਤ ਨੂੰ ਤਾਇਨਚੂ ਕਿਹਨਾਂ ਨੇ ਕਿਹਾ ਸੀ? ਚੀਨੀਆਂ ਨੇ। ਭਾਰਤੀ ਇਤਿਹਾਸ ਦੇ ਕਿਸ ਸਮੇਂ ਨੂੰ ਮੱਧਕਾਲੀਨ ਯੁੱਗ ਕਿਹਾ ਜਾਂਦਾ ਹੈਗਾ? ਹਾਂਜੀ, ਤਾਂ ਕਿਹੜਾ ਸਮਾਂ ਬੇਟਾ ਉਹ ਹੈਗਾ? ਅੱਠਵੀਂ ਤੋਂ ਅਠਾਰ੍ਹਵੀਂ ਸਦੀ। ਅੱਠਵੀਂ ਤੋਂ ਅਠਾਰ੍ਹਵੀਂ ਸਦੀ ਨੂੰ ਮੱਧਕਾਲੀਨ ਯੁੱਗ ਕਿਹਾ ਜਾਂਦਾ ਹੈਗਾ। ਹਾਂਜੀ, ਪ੍ਰਸ਼ਨ ਨੰਬਰ ਆ ਗਿਆ ਆਪਣਾ ਉਨੱਤੀ, ਇਬਨ ਬਤੂਤਾ ਦੇ ਰੋਹਿਲਾ ਲੇਖ ਵਿੱਚ ਕਿਸ ਸ਼ਾਸਕ ਦੇ ਰਾਜਕਾਲ ਦੀ ਜਾਣਕਾਰੀ ਮਿਲਦੀ ਹੈਗੀ? ਠੀਕ ਹੈ, ਤਾਂ ਇਬਨ ਬਤੂਤਾ ਦਾ ਜਿਹੜਾ ਰੋਹਿਲਾ ਲੇਖ ਹੈ ਬੇਟਾ, ਉਹਦੇ ਵਿੱਚ ਕਿਸ ਦੇ ਸ਼ਾਸਨਕਾਲ ਦੀ ਜਾਣਕਾਰੀ ਮਿਲਦੀ ਹੈਗੀ? ਮੁਹੰਮਦ ਬਿਨ ਤੁਗਲਕ ਦੀ। ਠੀਕ ਹੈ ਜੀ। ਆਓ ਆਪਾਂ ਅਗਲਾ ਪ੍ਰਸ਼ਨ ਕਰੀਏ। ਡੈਸ਼ ਅਕਬਰ ਦੇ ਸਮੇਂ ਦਾ ਪ੍ਰਸਿੱਧ ਸੰਗੀਤਕਾਰ ਸੀ। ਹਾਂਜੀ ਬੇਟਾ, ਤਾਂ ਕੌਣ ਅਕਬਰ ਦੇ ਸਮੇਂ ਦਾ ਪ੍ਰਸਿੱਧ ਸੰਗੀਤਕਾਰ ਸੀ? ਤਾਨਸੇਨ। ਠੀਕ ਹੈ।
ਆਓ ਜੀ, ਹੁਣ ਆਪਾਂ ਭੂਗੋਲ ਦੇ ਕਰੀਏ ਕੁਝ ਮਹੱਤਵਪੂਰਨ ਜਿਹੜੇ ਪ੍ਰਸ਼ਨ ਹੈਗੇ। ਤਾਂ ਪਹਿਲਾ ਪ੍ਰਸ਼ਨ ਹੈ, ਖਣਿਜ ਪਦਾਰਥ ਕਿਸ ਤਰ੍ਹਾਂ ਦੇ ਸਾਧਨ ਹੁੰਦੇ ਹੈਗੇ? ਦੇਖੋ ਬੇਟਾ, ਇਹ ਜੀਵ ਸਾਧਨ ਹੁੰਦੇ ਨੇ, ਨਿਰਜੀਵ ਸਾਧਨ ਹੁੰਦੇ ਆ, ਮਨੁੱਖੀ ਸਾਧਨ ਹੁੰਦੇ ਆ ਜਾਂ ਨਾ ਮੁੱਕਣਯੋਗ ਸਾਧਨ। ਤਾਂ ਜੋ ਖਣਿਜ ਪਦਾਰਥ ਹੁੰਦੇ ਆ ਬੇਟਾ, ਉਹ ਕਿਹੜੇ ਸਾਧਨ ਹੁੰਦੇ ਨੇ? ਨਿਰਜੀਵ ਸਾਧਨ। ਠੀਕ ਹੈ, ਸੌਖਾ ਸੀ ਨਾ। ਆਓ ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਪਥਰਾਟ ਬਾਲਣ ਹੈ? ਦੇਖੋ ਬੇਟਾ, ਸੂਰਜੀ ਸ਼ਕਤੀ, ਪਾਣੀ, ਹਵਾ, ਇਹ ਤਿੰਨੋਂ ਹੀ ਪਥਰਾਟ ਬਾਲਣ ਨਹੀਂ ਹੈ। ਜਿਹੜਾ ਕੋਲਾ ਹੈ ਬੇਟਾ, ਇਹ ਪਥਰਾਟ ਬਾਲਣ ਹੈ। ਠੀਕ ਹੈ, ਖਣਿਜ ਤੇਲ ਹੋ ਗਿਆ, ਪੈਟਰੋਲ ਹੋ ਗਿਆ, ਕੋਲਾ ਹੋ ਗਿਆ, ਇਹ ਸਾਰੇ ਕੀ ਨੇ ਬੇਟਾ? ਪਥਰਾਟ ਬਾਲਣ ਨੇ। ਤਾਂ ਇਹਦੇ ਲਈ ਸਾਡੇ ਕੋਲ ਊੜਾ ਆਪਸ਼ਨ ਸਹੀ ਆ ਜਾਏਗੀ। ਅਗਲਾ ਪ੍ਰਸ਼ਨ ਆਪਣਾ, ਭਾਰਤ ਵਿੱਚ ਭੂਮੀ ਦਾ ਕਿੰਨੇ ਪ੍ਰਤੀਸ਼ਤ ਹਿੱਸਾ ਬਿਜਾਈ ਹੇਠ ਹੈ? ਭਾਰਤ ਵਿੱਚ ਜਿਹੜੀ ਭੂਮੀ ਹੈ ਉਹਦੇ ਉੱਪਰ ਕਿੰਨੇ ਪਰਸੈਂਟ ਖੇਤੀ ਹੁੰਦੀ ਹੈ? ਤਾਂ ਇਹ ਖੇਤੀ ਹੁੰਦੀ ਹੈ ਬੇਟਾ ਛਿਆਲੀ ਪਰਸੈਂਟ। ਠੀਕ ਹੈ ਜੀ। ਆਜੋ ਅਗਲਾ ਪ੍ਰਸ਼ਨ ਆਪਣਾ, ਭਾਰਤ ਵਰਗੇ ਸੰਘਣੀ ਆਬਾਦੀ ਵਾਲੇ ਦੇਸ਼ ਲਈ ਕਿੰਨੇ ਪ੍ਰਤੀਸ਼ਤ ਰਕਬਾ ਜੰਗਲਾਂ ਹੇਠ ਹੋਣਾ ਚਾਹੀਦਾ ਗਾ? ਕਿੰਨੇ ਪਰਸੈਂਟ ਹੋਣਾ ਚਾਹੀਦਾ ਬੇਟਾ? ਤੇਤੀ ਪਰਸੈਂਟ। ਠੀਕ ਹੈ, ਇੱਥੇ ਤੁਹਾਨੂੰ ਇਹ ਪ੍ਰਸ਼ਨ ਐਵੇਂ ਵੀ ਪੁੱਛਿਆ ਜਾ ਸਕਦਾ ਹੈਗਾ ਵੀ ਵਿਗਿਆਨਿਕ ਪੱਖ ਤੋਂ ਕਿਸੇ ਸਥਾਨ ਦੇ ਉੱਪਰ ਕਿੰਨੇ ਪਰਸੈਂਟ ਜੰਗਲ ਹੋਣੇ ਲਾਜ਼ਮੀ ਨੇ? ਤਾਂ ਕਿੰਨੇ ਪਰਸੈਂਟ ਹੋਣੇ ਲਾਜ਼ਮੀ ਨੇ ਬੇਟਾ? ਤੇਤੀ ਪਰਸੈਂਟ। ਠੀਕ ਹੈ, ਬਟ ਭਾਰਤ ਦੇ ਵਿੱਚ ਕਿੰਨੇ ਪਰਸੈਂਟ ਭੂਮੀ ਜੰਗਲਾਂ ਹੇਠ ਹੈ ਬੇਟਾ? ਉਹ ਹੈਗੀ ਬਾਈ ਪੁਆਇੰਟ ਸੱਤ ਪਰਸੈਂਟ। ਠੀਕ ਹੈ, ਯਾਨੀ ਕਿ ਚਾਹੀਦੇ ਸਾਨੂੰ ਕਿੰਨੇ ਨੇ? ਤੇਤੀ ਪਰਸੈਂਟ, ਪਰ ਹੈ ਸਾਡੇ ਕੋਲ ਕਿੰਨੇ ਨੇ? ਬਾਈ ਪੁਆਇੰਟ ਸੱਤ ਪਰਸੈਂਟ। ਅਗਲਾ ਪ੍ਰਸ਼ਨ, ਭਾਰਤ ਵਿੱਚ ਕੁੱਲ ਭੂਮੀ ਦਾ ਕਿੰਨੇ ਪ੍ਰਤੀਸ਼ਤ ਰਕਬਾ ਚਰਗਾਹਾਂ ਅਤੇ ਦਰਖਤਾਂ ਹੇਠ ਹੈਗਾ? ਠੀਕ ਹੈ, ਇੱਥੇ ਹੁਣ ਜੰਗਲਾਂ ਦੀ ਗੱਲ ਨਹੀਂ ਕੀਤੀ ਹੈਗੀ, ਚਰਗਾਹਾਂ ਤੇ ਜੰਗ ਦਰਖਤਾਂ ਹੇਠ ਕਿੰਨੇ ਪਰਸੈਂਟ ਰਕਬਾ ਬੇਟਾ? ਇਹ ਹੈਗਾ ਚਾਰ ਪਰਸੈਂਟ। ਠੀਕ ਹੈ ਜੀ। ਆਓ ਅਗਲਾ ਪ੍ਰਸ਼ਨ ਕਰੀਏ ਆਪਾਂ, ਨਾਗਰਿਕ ਸ਼ਾਸਤਰ ਦੇ ਕਰਾਂਗੇ ਹੁਣ ਕੁਝ ਮਹੱਤਵਪੂਰਨ ਪ੍ਰਸ਼ਨ ਆਪਾਂ। ਲੋਕਤੰਤਰ ਦਾ ਆਰੰਭ ਕਿੱਥੇ ਹੋਇਆ? ਹਾਂਜੀ ਬੇਟਾ, ਲੋਕਤੰਤਰ ਦਾ ਆਰੰਭ ਕਿੱਥੇ ਹੋਇਆ ਸੀ? ਵੈਰੀ ਗੁੱਡ, ਯੂਨਾਨ ਦੇ ਸ਼ਹਿਰ ਏਥਨਸ ਤੋਂ। ਠੀਕ ਹੈ, ਲੋਕਤੰਤਰ ਦਾ ਆਰੰਭ ਕਿੱਥੇ ਹੋਇਆ? ਯੂਨਾਨ ਦੇ ਸ਼ਹਿਰ ਏਥਨਸ ਤੋਂ। ਅਗਲਾ ਪ੍ਰਸ਼ਨ ਆਪਣਾ, ਕਿਸ ਦਾ ਕਥਨ ਹੈ ਲੋਕਤੰਤਰ ਲੋਕ ਸਰਕਾਰ ਲੋਕਾਂ ਦੀ, ਲੋਕਾਂ ਲਈ ਅਤੇ ਲੋਕਾਂ ਦੁਆਰਾ ਹੁੰਦੀ ਹੈ? ਹਾਂਜੀ ਬੇਟਾ, ਇਹ ਸ਼ਬਦ ਕਿਹਨਾਂ ਦੇ ਹੈਗੇ? ਇਬਰਾਹਿਮ ਲਿੰਕਨ। ਠੀਕ ਹੈ, ਕਿਹਨਾਂ ਦੇ ਸ਼ਬਦ ਨੇ ਬੇਟਾ ਇਹ? ਇਬਰਾਹਿਮ ਲਿੰਕਨ ਦੇ। ਆਓ ਅਗਲਾ ਪ੍ਰਸ਼ਨ ਕਰੀਏ, ਲੋਕਤੰਤਰੀ ਦੇਸ਼ ਵਿੱਚ ਕਿਸ ਦਾ ਰਾਜ ਹੁੰਦਾ ਹੈ? ਹਾਂਜੀ, ਲੋਕਤੰਤਰੀ ਦੇਸ਼ ਵਿੱਚ ਕਿਹਦਾ ਰਾਜ ਹੁੰਦਾ ਬੇਟਾ? ਕਾਨੂੰਨ ਦਾ ਰਾਜ ਹੁੰਦਾ ਹੈ, ਹੈ ਨਾ। ਲੋਕਤੰਤਰੀ ਦੇਸ਼ ਵਿੱਚ ਕਿਹਦਾ ਰਾਜ ਹੁੰਦਾ ਹੈ? ਕਾਨੂੰਨ ਦਾ। ਆਓ ਫਿਰ ਅਗਲਾ ਪ੍ਰਸ਼ਨ ਕਰੀਏ, ਲੋਕਤੰਤਰੀ ਸਰਕਾਰ ਦਾ ਕਿਹੜਾ ਰੂਪ ਨਹੀਂ ਹੈ? ਦੇਖੋ, ਲੋਕਤੰਤਰੀ ਸਰਕਾਰ ਦਾ ਹੇਠ ਲਿਖਿਆਂ ਵਿੱਚੋਂ ਕਿਹੜਾ ਰੂਪ ਨਹੀਂ ਹੈ ਬੇਟਾ? ਦੇਖੋ, ਪ੍ਰਧਾਨਾਤਮਕ ਸਰਕਾਰ ਹੁੰਦਾ ਹੈ, ਸੰਸਦ ਸਰਕਾਰ ਇਹ ਵੀ ਹੁੰਦਾ ਹੈ, ਸੰਘਾਤਮਕ ਸਰਕਾਰ ਇਹ ਵੀ ਹੁੰਦਾ ਹੈ, ਬਟ ਜੋ ਤਾਨਾਸ਼ਾਹ ਹੈ ਇਹ ਲੋਕਤੰਤਰੀ ਸਰਕਾਰ ਦਾ ਰੂਪ ਨਹੀਂ ਹੁੰਦਾ। ਹਾਂਜੀ, ਅਗਲਾ ਪ੍ਰਸ਼ਨ ਆਪਣਾ, ਪ੍ਰਧਾਨਾਤਮਕ ਸਰਕਾਰ ਵਿੱਚ ਦੇਸ਼ ਦੀ ਕਾਰਜਪਾਲਿਕਾ ਦਾ ਮੁਖੀ ਰਾਸ਼ਟਰਪਤੀ ਚੁਣਿਆ ਜਾਂਦਾ ਹੈ। ਹਾਂਜੀ ਬੇਟਾ, ਕਿਹਨਾਂ ਦੁਆਰਾ ਚੁਣਿਆ ਜਾਂਦਾ ਹੈਗਾ?
ਲੋਕਾਂ ਦੁਆਰਾ ਸਿੱਧਾ, ਹੈ ਨਾ? ਆਓ ਜੀ, ਇੱਕ ਪਾਰਟ ਆਪਾਂ ਹੋਰ ਕਰ ਦਿਆਂਗੇ ਇਤਿਹਾਸ ਵਾਲਾ, ਠੀਕ ਹੈ। ਜਿਹੜੇ ਇੰਪੋਰਟੈਂਟ ਕੁਐਸਚਨ ਨੇ ਬੇਟਾ ਸਾਰੇ ਇਹ, ਠੀਕ ਹੈ, ਤੁਸੀਂ ਧਿਆਨ ਨਾਲ ਵੇਖਣਾ ਇਹਨਾਂ ਨੂੰ ਤੇ ਲਿਖਦੇ ਜਾਣਾ ਨਾਲ ਨਾਲ। ਮੁਹੰਮਡਨ ਐਂਗਲੋ ਓਰੀਐਂਟਲ ਕਾਲਜ ਦੀ ਪਹਿਲੀ ਚਾਂਸਲਰ ਕੌਣ ਸੀ? ਦੇਖੋ ਵੀ ਮੁਹੰਮਡਨ ਐਂਗਲੋ ਓਰੀਐਂਟਲ ਕਾਲਜ ਹੈ ਨਾ, ਠੀਕ ਹੈ, ਇਹਦੀ ਪਹਿਲੀ ਚਾਂਸਲਰ ਕੌਣ ਸੀ? ਸੁਲਤਾਨ ਜਹਾਂ ਬੇਗਮ, ਠੀਕ ਹੈ। ਆਪਾਂ ਕਰਕੇ ਆਏ ਨਾ ਪਿੱਛੇ, ਅਠਾਰਾਂ ਸੌ ਪਝੱਤਰ ਦੇ ਵਿੱਚ ਬਣਾਇਆ ਗਿਆ ਸੀ ਇਹ ਕਾਲਜ, ਬਾਅਦ ਦੇ ਵਿੱਚ ਇਹ ਮੁਸਲਿਮ ਯੂਨੀਵਰਸਿਟੀ ਬਣ ਗਈ, ਠੀਕ ਹੈ, ਉੱਨੀ ਸੌ ਵੀਹ ਦੇ ਵਿੱਚ। ਤਾਂ ਉਹਦੀ ਪਹਿਲੀ ਚਾਂਸਲਰ ਕੌਣ ਸੀ ਬੇਟਾ? ਸੁਲਤਾਨ ਜਹਾਂ ਬੇਗਮ। ਹਾਂਜੀ, ਆਓ ਅਗਲਾ ਪ੍ਰਸ਼ਨ। ਸਤੀ ਪ੍ਰਥਾ ਨੂੰ ਗੈਰ ਕਾਨੂੰਨੀ ਘੋਸ਼ਿਤ ਕਰਨ ਵਿੱਚ ਕਿਸ ਦਾ ਮਹੱਤਵਪੂਰਨ ਯੋਗਦਾਨ ਸੀ? ਜੋ ਸਤੀ ਪ੍ਰਥਾ ਸੀ ਬੇਟਾ, ਉਹਨੂੰ ਗੈਰ ਕਾਨੂੰਨੀ ਕਿਸ ਦੇ ਯਤਨਾਂ ਸਦਕਾ ਘੋਸ਼ਿਤ ਕੀਤਾ ਗਿਆ ਵੀ? ਰਾਜਾ ਰਾਮ ਮੋਹਨ ਰਾਏ। ਕਦੋਂ ਕੀਤਾ ਸੀ ਬੇਟਾ? ਅਠਾਰਾਂ ਸੌ ਉਨੱਤੀ, ਠੀਕ ਹੈ। ਕਿਹਨੇ ਕੀਤਾ ਸੀ? ਲਾਰਡ ਵਿਲੀਅਮ ਬੈਂਟਿੰਗ ਨੇ। ਕਿਹਨੇ ਕੀਤਾ ਸੀ ਬੇਟਾ? ਲਾਰਡ ਵਿਲੀਅਮ ਬੈਂਟਿੰਗ ਨੇ, ਠੀਕ ਹੈ। ਆਓ ਅਗਲਾ ਪ੍ਰਸ਼ਨ। ਕਿਸ ਦੇ ਯਤਨਾਂ ਯਤਨਾਂ ਕਰਕੇ ਅਠਾਰਾਂ ਸੌ ਛਪੰਜਾ ਵਿੱਚ ਹਿੰਦੂ ਵਿਧਵਾ ਵਿਆਹ ਕਾਨੂੰਨ ਪਾਸ ਕੀਤਾ ਗਿਆ? ਹਾਂਜੀ ਬੇਟਾ, ਕਿਹਦੇ ਯਤਨ ਸੀ ਜਿਹਦੇ ਨਾਲ ਅਠਾਰਾਂ ਸੌ ਛਪੰਜਾ ਦੇ ਵਿੱਚ ਹਿੰਦੂ ਵਿਧਵਾ ਵਿਆਹ ਕਾਨੂੰਨ ਪਾਸ ਹੋ ਗਿਆ? ਤਾਂ ਉਹ ਯਤਨ ਸੀ ਬੇਟਾ ਈਸ਼ਵਰ ਚੰਦਰ ਵਿਦਿਆਸਾਗਰ ਦੇ, ਠੀਕ ਹੈ। ਕਿਹਦੇ ਯਤਨ ਸੀ ਬੇਟਾ? ਈਸ਼ਵਰ ਚੰਦਰ ਵਿਦਿਆਸਾਗਰ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ। ਨਿਰੰਕਾਰੀ ਅੰਦੋਲਨ ਦਾ ਸੰਸਥਾਪਕ ਕੌਣ ਸੀ? ਨਿਰੰਕਾਰੀ ਅੰਦੋਲਨ ਦੀ ਸਥਾਪਨਾ ਕੀਤੀ ਸੀ ਬੇਟਾ ਬਾਬਾ ਦਿਆਲ ਸਿੰਘ ਨੇ, ਠੀਕ ਹੈ। ਯਾਦ ਰੱਖਣਾ ਤੁਸੀਂ ਇਹ, ਨਿਰੰਕਾਰੀ ਅੰਦੋਲਨ ਦੀ ਸਥਾਪਨਾ ਬਾਬਾ ਦਿਆਲ ਸਿੰਘ ਨੇ। ਹਾਂਜੀ, ਅਗਲਾ ਪ੍ਰਸ਼ਨ। ਨਾਮਧਾਰੀ ਅੰਦੋਲਨ ਦੀ ਸਥਾਪਨਾ ਕਿਹਨੇ ਕੀਤੀ ਸੀ ਬੇਟਾ? ਸਤਿਗੁਰ ਰਾਮ ਸਿੰਘ ਨੇ, ਠੀਕ ਹੈ। ਇਹ ਦੋਨੇ ਪ੍ਰਸ਼ਨ ਇੱਕੋ ਜਿਹੇ ਹੈਗੇ, ਧਿਆਨ ਰੱਖਣਾ ਤੁਸੀਂ। ਨਿਰੰਕਾਰੀ ਅੰਦੋਲਨ ਦੀ ਸਥਾਪਨਾ ਬਾਬਾ ਦਿਆਲ ਸਿੰਘ ਨੇ ਤੇ ਨਾਮਧਾਰੀ ਅੰਦੋਲਨ ਦੀ ਸਥਾਪਨਾ ਸਤਿਗੁਰ ਰਾਮ ਸਿੰਘ ਨੇ। ਹਾਂਜੀ, ਆਓ ਅੱਗੇ ਭੂਗੋਲ ਦੇ ਕਰਾਂਗੇ ਹੱਲ ਆਪਾਂ। ਪਹਿਲਾ ਪ੍ਰਸ਼ਨ ਆਪਣਾ ਇਹਦਾ, ਜਵਾਲਾ ਚੱਕਰ ਕਿਸ ਨਾਮ ਨਾਲ ਸੰਬੰਧਿਤ ਹੈ? ਹਾਂਜੀ ਬੇਟਾ, ਜੇਕਰ ਤੁਸੀਂ ਪੜ੍ਹਿਆ ਹੋਵੇਗਾ ਤਾਂ ਜਵਾਲਾ ਚੱਕਰ ਦਾ ਸੰਬੰਧ ਹੈ ਸ਼ਾਂਤ ਮਹਾਸਾਗਰ, ਠੀਕ ਹੈ, ਕਿਉਂਕਿ ਸ਼ਾਂਤ ਮਹਾਸਾਗਰ ਦਾ ਜਿਹੜਾ ਆਲੇ ਦੁਆਲੇ ਦਾ ਖੇਤਰ ਹੈ ਨਾ, ਉਸ ਨੂੰ ਜਵਾਲਾ ਚੱਕਰ ਕਹਿੰਦੇ ਆ। ਇੱਥੇ ਬਹੁਤ ਸਾਰੇ ਜਿਹੜੇ ਜਵਾਲਾਮੁਖੀ ਨੇ ਉਹ ਨੇ, ਇੱਥੇ ਬਹੁਤ ਸਾਰੇ ਜਿਹੜੇ ਭੂਚਾਲ ਹੈਗੇ ਉਹ ਵੀ ਆਉਂਦੇ ਹੈਗੇ, ਠੀਕ ਹੈ। ਇਸ ਕਰਕੇ ਜਿਹੜਾ ਸ਼ਾਂਤ ਮਹਾਸਾਗਰ ਦੇ ਆਲੇ ਦੁਆਲੇ ਦਾ ਖੇਤਰ ਹੈ, ਇਸ ਨੂੰ ਜਵਾਲਾ ਚੱਕਰ ਕਿਹਾ ਜਾਂਦਾ ਹੈਗਾ। ਤੁਸੀਂ ਯਾਦ ਰੱਖਣਾ ਬੇਟਾ, ਠੀਕ ਹੈ ਜੀ। ਆਓ ਅਗਲਾ ਪ੍ਰਸ਼ਨ ਕਰੀਏ। ਭੂਮੱਧ ਰੇਖਾ 'ਤੇ ਕੋਈ ਥਾਂ, ਦੇਖੋ ਵੀ ਭੂਮੱਧ ਜਦੋਂ ਆਪਾਂ ਇਸ ਤਰੀਕੇ ਨਾਲ ਨਾ ਲਾਈਨ ਖਿੱਚਦੇ ਹਾਂ ਧਰਤੀ ਦੇ ਵਿਚਕਾਰ, ਕਿੰਨੇ ਡਿਗਰੀ ਹੁੰਦੀ ਹੈ ਬੇਟਾ ਭੂਮੱਧ ਰੇਖਾ? ਜ਼ੀਰੋ ਡਿਗਰੀ। ਤਾਂ ਇਹਦੇ ਲਈ ਸਾਡੀ ਊੜਾ ਆਪਸ਼ਨ ਸਹੀ ਆ ਜਾਏਗੀ। ਡੈਸ਼ ਸਵਿਟਜ਼ਰਲੈਂਡ ਦੀ ਸਥਾਨਿਕ ਪੌਣ ਹੈ। ਹਾਂਜੀ, ਸਵਿਟਜ਼ਰਲੈਂਡ ਦੀ ਸਥਾਨਿਕ ਪੌਣ ਦਾ ਕੀ ਨਾਮ ਹੈ ਬੇਟਾ? ਫੋਹਨ। ਕੀ ਨਾਮ ਹੈ? ਫੋਹਨ। ਹਾਂਜੀ, ਅਗਲਾ ਪ੍ਰਸ਼ਨ ਆਪਣਾ, ਉੱਤਰੀ ਅਮਰੀਕਾ ਦੇ ਰੌਕੀ ਪਰਬਤਾਂ ਦੇ ਪੂਰਬੀ ਪਾਸਿਆਂ 'ਤੇ ਚੱਲਣ ਵਾਲੀਆਂ ਸਥਾਨਕ ਪੌਣਾਂ ਨੂੰ ਕੀ ਕਿਹਾ ਜਾਂਦਾ ਹੈਗਾ? ਹਾਂਜੀ ਬੇਟਾ, ਜਦੋਂ ਉੱਤਰੀ ਅਮਰੀਕਾ ਦੇ ਵਿੱਚ ਪੌਣਾਂ ਚੱਲਦੀਆਂ ਨੇ, ਉਹਨਾਂ ਦਾ ਨਾਮ ਹੈਗਾ ਬਿਲੀ ਬਿਲੀ। ਠੀਕ ਹੈ, ਕੀ ਨਾਮ ਹੈ? ਬਿਲੀ ਬਿਲੀ। ਅਗਲਾ ਪ੍ਰਸ਼ਨ ਆਪਣਾ, ਹਾਂਜੀ ਬੇਟਾ, ਪ੍ਰਸ਼ਨ ਨੰਬਰ ਪੈਂਤੀ, ਨੈਕਸਟ ਕੁਐਸਚਨ, ਭਾਰਤ ਵਿੱਚ ਭੂਚਾਲ ਵਧੇਰੇ ਕਿਸ ਖੇਤਰ ਵਿੱਚ ਆਉਂਦੇ ਹੈਗੇ? ਹਾਂਜੀ ਬੇਟਾ, ਭਾਰਤ ਵਿੱਚ ਭੂਚਾਲ ਵਧੇਰੇ ਕਿਸ ਖੇਤਰ ਵਿੱਚ ਆਉਂਦੇ ਹੈਗੇ ਜੀ? ਉੱਤਰੀ ਖੇਤਰ ਦੇ ਵਿੱਚ। ਹਾਂਜੀ, ਨਾਗਰਿਕ ਸ਼ਾਸਤਰ ਦੇ ਕੁਝ ਮਹੱਤਵਪੂਰਨ ਪ੍ਰਸ਼ਨ। ਸੰਵਿਧਾਨ ਦੀ ਧਾਰਾ ਬਹੱਤਰ ਦੇ ਅਨੁਸਾਰ ਕਿਸ ਨੂੰ ਕਿਸੇ ਵਿਅਕਤੀ ਦੀ ਮੌਤ ਦੀ ਸਜ਼ਾ ਮਾਫ ਜਾਂ ਘੱਟ ਕਰਨ ਦਾ ਅਧਿਕਾਰ ਹੈ? ਇਹ ਅਧਿਕਾਰ ਸਿਰਫ ਬੇਟਾ ਰਾਸ਼ਟਰਪਤੀ ਕੋਲ ਹੁੰਦਾ। ਕਿਸੇ ਵਿਅਕਤੀ ਦੀ ਮੌਤ ਦੀ ਸਜ਼ਾ ਨੂੰ ਮਾਫ ਕਰਨ ਜਾਂ ਘੱਟ ਕਰਨ ਦਾ ਅਧਿਕਾਰ ਰਾਸ਼ਟਰਪਤੀ ਕੋਲ ਹੁੰਦਾ ਗਾ। ਹਾਂਜੀ ਬੇਟਾ, ਅਗਲਾ ਪ੍ਰਸ਼ਨ, ਕਿਹੜੇ ਕਾਰਨ ਕਰਕੇ ਰਾਸ਼ਟਰਪਤੀ ਦੇ ਵਿਰੁੱਧ ਮਹਾ ਅਭਿਯੋ ਅਭਿਯੋਗ ਦਾ ਮੁਕੱਦਮਾ ਚਲਾਇਆ ਜਾ ਸਕਦਾ ਹੈਗਾ? ਹਾਂਜੀ ਬੇਟਾ, ਜਦੋਂ ਰਾਸ਼ਟਰਪਤੀ ਸੰਵਿਧਾਨ ਦੀ ਉਲੰਘਣਾ ਕਰੇ, ਤਾਂ ਈਡੀ ਆਪਸ਼ਨ ਇਹਦੇ ਲਈ ਸਹੀ ਹੈ। ਰਾਸ਼ਟਰਪਤੀ ਦੀ ਰਾਸ਼ਟਰਪਤੀ ਦੁਆਰਾ ਸੰਵਿਧਾਨ ਦੀ ਉਲੰਘਣਾ ਕਰਨ ਤੇ। ਠੀਕ ਹੈ ਬੇਟਾ। ਹਾਂਜੀ, ਅਗਲਾ ਪ੍ਰਸ਼ਨ ਆਪਣਾ, ਰਾਸ਼ਟਰਪਤੀ ਵਿਰੁੱਧ ਮਹਾ ਅਭਿਯੋਗ ਚਲਾਉਣ ਲਈ ਕਿਸੇ ਇੱਕ ਸਦਨ ਦੇ ਕਿੰਨੇ ਮੈਂਬਰ ਪ੍ਰਸਤਾਵ ਰੱਖਣ? ਠੀਕ ਹੈ, ਜਦੋਂ ਰਾਸ਼ਟਰਪਤੀ ਦੇ ਵਿਰੁੱਧ ਮਹਾ ਅਭਿਯੋਗ ਚਲਾਉਣਾ ਗਾ ਤਾਂ ਕਿੰਨੇ ਜਿਹੜੇ ਮੈਂਬਰ ਹੈਗੇ ਉਹ ਪ੍ਰਸਤਾਵ ਰੱਖ ਸਕਦੇ ਆ ਬੇਟਾ? ਇੱਕ ਬਟਾ ਚਾਰ। ਠੀਕ ਹੈ ਜੀ। ਅਗਲਾ ਪ੍ਰਸ਼ਨ, ਰਾਸ਼ਟਰਪਤੀ ਨੂੰ ਅਹੁਦੇ ਤੋਂ ਹਟਾਉਣ ਲਈ ਸਦਨ ਦੇ ਕਿੰਨੇ ਮੈਂਬਰਾਂ ਦੁਆਰਾ ਇਹ ਪ੍ਰਸਤਾਵ ਪਾਸ ਕਰਨਾ ਜ਼ਰੂਰੀ ਹੁੰਦਾ ਹੈਗਾ? ਇਹ ਹੁੰਦਾ ਬੇਟਾ ਦੋ ਬਟਾ ਤਿੰਨ। ਠੀਕ ਹੈ, ਦੋ ਤਿਹਾਈ ਹੈ ਨਾ। ਅਗਲਾ ਪ੍ਰਸ਼ਨ, ਵਿੱਤ ਕਮਿਸ਼ਨ ਦੀ ਸਥਾਪਨਾ ਜਾਂ ਨਿਯੁਕਤੀ ਕੌਣ ਕਰਦਾ ਬੇਟਾ? ਵਿੱਤ ਕਮਿਸ਼ਨ ਦੀ ਸਥਾਪਨਾ ਕੀਤੀ ਜਾਂਦੀ ਹੈ ਕਿ ਰਾਸ਼ਟਰਪਤੀ ਦੁਆਰਾ। ਠੀਕ ਹੈ ਬੇਟਾ, ਅੱਜ ਆਪਾਂ ਇਸ ਪਾਠ ਦੇ ਵਿੱਚ ਇੰਨੇ ਹੀ ਕੁਐਸਚਨ ਕਰਾਂਗੇ। ਤੁਸੀਂ ਧਿਆਨ ਨਾਲ ਵੇਖ ਲਿਓ, ਜੇਕਰ ਤੁਹਾਨੂੰ ਕੋਈ ਕੁਐਸਚਨ ਇਹਦੇ ਵਿੱਚੋਂ ਨਹੀਂ ਸਮਝ ਆਇਆ ਤਾਂ ਦੁਬਾਰਾ ਫਿਰ ਉਹਨੂੰ ਸੁਣ ਲਿਓ, ਤਾਂ ਜੋ ਜਿਹੜੇ ਤੁਹਾਨੂੰ ਪ੍ਰਸ਼ਨ ਹੈਗੇ ਇਹ ਆਪਾਂ ਕੀਤੇ ਹੈਗੇ ਨਾ, ਇਹ ਚੰਗੀ ਤਰੀਕੇ ਨਾਲ ਤੁਹਾਡੇ ਯਾਦ ਹੋ ਜਾਣ ਅਤੇ ਪੇਪਰ ਦੇ ਵਿੱਚ ਤੁਹਾਡੀ ਇਹ ਮਦਦ ਕਰ ਸਕਣ। ਠੀਕ ਹੈ ਬੇਟਾ, ਆਪਾਂ ਫੇਰ ਕੱਲ੍ਹ ਇੱਕ ਪਾਰਟ ਬਣਾਵਾਂਗੇ, ਠੀਕ ਹੈ, ਜਿਹੜਾ ਕਿ ਤੁਹਾਡੇ ਪੇਪਰ ਦੇ ਲਈ ਤੁਹਾਡੀ ਮਦਦ ਕਰੇਗਾ। ਠੀਕ ਹੈ ਬੇਟਾ, ਓਕੇ ਜੀ, ਗੁੱਡ ਬਾਏ।